ਫੋਨ ਕਰਾਂ ਮੈਂ ਅਮਰਜੀਤ ਨੂੰ, ਫੋਨ ਮੈਂ ਕਰਨੀ ਆ। ਉਹਨੇ ਤੇ ਕੋਈ ਪਤਾ ਸਤਾ ਹੀ ਨਹੀਂ ਦਿੱਤਾ। ਉਹ ਉਤਲੀਆਂ ਹਵਾਂ 'ਚ ਚੜ੍ਹੇ ਹੋਏ ਨੇ। ਮੈਂ ਕੁੜੀ ਨੂੰ ਹੀ ਕਹੀ ਜਾਨੀ ਆ ਤੇ ਮੈਂ ਫੋਨ ਤੇ ਇਹਨੂੰ ਕਰਾਂ। ਅੱਜ ਤੇ ਮੈਂ ਇਹਦੀ ਖਾਤਰ ਕਰਕੇ ਹੀ ਰਹਿਣਾ ਅੱਜ। ਫਿਰ ਮੈਂ ਵੀ ਕੋਈ ਗੱਲ ਨਹੀਂ, ਕੋਈ ਨਾ, ਜੋ ਹੋਏਗੀ ਵੇਖੀ ਜਾਣ ਦੇ ਫਿਰ। ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੀ ਨੇ। ਹੈਲੋ, ਹੈਲੋ। ਅੱਛਾ, ਅਮਰਜੀਤ, ਅੱਛਾ, ਕਿੱਥੇ ਆ ਤੂੰ? ਹਾਏ, ਉੱਥੇ ਕੀ ਲੈਣ ਚਲੀ ਗਈ ਏ ਤੂੰ? ਇੰਨੀ ਦੱਸ ਕੇ ਵੀ ਨਹੀਂ ਗਈ। ਤੂੰ ਤੇ ਕਹਿੰਦੀ ਸੀ ਮੈਂ ਆਉਣ ਵਾਲੀ ਆ, ਤੇ ਪਤਾ ਨਾ ਸਤਾ ਕੁਛ ਵੀ ਨਹੀਂ, ਤੁਸੀਂ ਗੱਲ ਹੀ ਨਹੀਂ ਗੋਲਦੇ। ਅੱਜ 2 ਮਹੀਨੇ ਹੋ ਗਏ ਨੇ। ਤੁਸੀਂ ਤੇ ਉਹਦੀ ਵੀ, ਜਿਹੜੀ ਤੁਹਾਡੀ ਗਵਾਂਢਣ ਆ ਵਿਚਾਰੀ, ਉਹਨੇ ਉਦੋਂ ਮੌਕੇ ਦੀ ਗੱਲ ਵੇਖੀ ਏ, ਤੁਸੀਂ ਤਾਂ ਵੀ ਨਹੀਂ ਗੱਲ ਗੋਲੀ, ਨਾ ਤੂੰ ਮੇਰੀ ਗੋਲਣੀ ਏ। ਅਸੀਂ ਤੁਹਾਡੇ ਘਰ ਵੀ ਜਾ ਕੇ ਆਏ ਆ, ਤੂੰ ਸਾਡੇ ਘਰ ਵੀ ਆਈ ਏ। ਉਹ ਕੁੜੀ ਨੇ ਤੇਰੀਆਂ ਮਿੰਨਤਾਂ ਤਰਲੇ ਕੀਤੇ ਨੇ, ਅੜੀਏ ਤੇਰੇ ਹੀ ਭਾਅ ਵਧੇ ਹੋਏ ਨੇ। ਹੈਂ? ਨਹੀਂ, ਉਹ ਮੈਂ ਗੱਲ ਮੰਨਨੀ ਆ ਵੀ ਚਲੋ ਠੀਕ ਆ, ਘਰ ਦੀ ਸੈਟਿੰਗ ਹੁੰਦੀ ਆ। ਅੜੀਏ, ਘਰੋਂ ਇੱਕ ਜੀ ਗਿਆ ਹੋਵੇ ਤੇ ਆਪਾਂ ਸੈਟਿੰਗ ਹੀ ਭਾਲਦੇ ਰਹਿੰਦੇ ਆ। ਇੱਕ ਬੰਦੇ ਕੋਲ ਗਲਤੀ ਹੋ ਹੀ ਗਈ ਆ ਤੇ ਉਹਦੀ ਅੜੀ ਤੁਸੀਂ ਗੱਡ ਨੂੰ ਕੱਟਾ ਬੰਨ੍ਹ ਲਿਆ, ਤੁਸੀਂ ਤੇ ਕੀੜੀ ਨੂੰ ਰੱਸਾ ਪਾ ਲਿਆ। ਹੈਂ? ਉਹ ਕੁੜੀ ਕਿਤੇ ਕੱਟੀ ਵੱਛੀ ਨਹੀਂ ਗੀ ਵੀ ਇੱਧਰੋਂ ਉਹਦੀ ਸੰਗਲ ਇੱਧਰ ਬੱਧਾ ਤੇ ਇੱਧਰੋਂ ਬੰਨ੍ਹ ਦਿੱਤੀ, ਇੱਧਰੋਂ ਖੋਲ੍ਹੀ ਤੇ ਇੱਧਰੋਂ ਬੰਨ੍ਹ ਦਿੱਤੀ। ਬੱਚਿਆਂ ਦੀ ਮਾਂ ਆ, ਤੁਸੀਂ ਕੱਟੀ ਵੱਛੀ ਸਮਝੀ ਆ। ਹਾਂ, ਆਪਣਾ ਸਿੱਧੇ ਹੱਥਾਂ ਨਾਲ ਉਹਨੂੰ ਕੁੜੀ ਨੂੰ ਲਿਜਾਣਾ ਜੋ ਤੇ ਲੈ ਜਾਓ, ਫਿਰ ਉਹ ਤੈਨੂੰ ਵੀ ਨਹੀਂ ਪਤਾ ਵੀ ਮੈਂ ਕੀ ਕਰਨ ਵਾਲੀ ਆ, ਮੈਂ ਕੌਣ ਆ ਫਿਰ, ਪਤਾ ਈ ਨਹੀਂ। ਫਿਰ ਜ਼ਬਾਨ ਮੇਰੀ ਚੱਲਣੀ ਆ, ਚੱਲਣੀ ਕਿਉਂ ਨਹੀਂ? ਤੂੰ ਮਾਂ ਸਮਝੀ ਨਹੀਂ? ਹੈਂ? ਤੂੰ ਸਿੱਧੇ ਹੱਥਾਂ ਨਾਲ ਉਹਨੂੰ ਲੈ ਕੇ ਜਾਣਾ ਜੋ ਤੇ ਲੈ ਜਾਓ, ਨਹੀਂ ਤੇ ਫਿਰ ਮੈਂ ਚੱਲੀ ਅੱਜ ਸਰਪੰਚ ਵੱਲੇ। ਮੇਰੀ ਸਰਪੰਚ ਨੇ ਗੱਲ ਸਾਰੀ ਸੁਣ ਲਈ ਤੇ ਠੀਕ ਆ, ਫਿਰ ਮੈਂ ਭੁੱਲ ਜਾਣਾ ਈ ਆਪਣੇ ਆਪ ਨੂੰ ਵੀ ਮੈਂ ਕੌਣ ਆ। ਇਹ ਸੋਚ ਲੈ ਫਿਰ ਤੂੰ। ਹੈਂ? ਤੇ ਫਿਰ ਆਉਣਾ ਕਦੋਂ ਈ, ਇਹ ਤੂੰ ਦੱਸ। ਹਵਾਈ ਜਹਾਜ਼ ਤੇ ਆਉਣਾ ਈ ਕਿ ਟਿਕਟ ਕਰਵਾਉਣੀ ਓ? ਦੱਸਨੇ ਆ, ਦੱਸਨੇ ਆ। ਹੈਂ? ਕਮਾਲ ਹੋਈ ਆ, ਹੱਦ ਹੋਈ ਆ। ਹੱਦ ਨਾਲੋਂ ਵੀ ਵੱਧ ਤੂੰ ਕਰਤੀ। ਮੰਨ ਲਿਆ ਤੇ ਉਹ ਕਾਰੋਬਾਰ ਆ ਤੇਰਾ, ਸਾਰਾ ਕੁਛ ਆ, ਤੂੰ ਤੇ ਰੱਬ ਨਾਲੋਂ ਵੀ ਵੱਧ ਗਈ। ਅੜੀਏ ਨਹੀਂ ਮਿੰਨਤਾਂ ਰੱਬ ਕਰੇ ਤੇ ਰੱਬ ਵੀ ਮੰਨ ਜਾਂਦਾ, ਗਲਤੀਆਂ ਨੂੰ ਮਾਫ ਕਰ ਦਿੰਦਾ ਰੱਬ। ਰੱਬ ਕਿਤੇ ਗਲਤੀਆਂ ਨਹੀਂ ਮਾਫ ਕਰਦਾ? ਹੈਂ? ਤੂੰ ਤੇ ਰੱਬ ਨਾਲੋਂ ਵੱਧ ਗਈ। ਹਾਂ, ਹਾਂ ਹਾਂ ਹਾਂ, ਮੈਂ ਸੁਣਨ ਡਈ ਆ, ਬੋਲੀ ਕੋਈ ਨਹੀਂ ਮੈਂ। ਅੱਛਾ, ਤੇ ਤੂੰ ਉਹਨੂੰ ਗੁਆਂਢਣ ਨੂੰ ਕੀ ਕਿਹਾ ਈ? ਉਹ ਵਿਚਾਰੀ ਕੀ ਕਰੇਗੀ? ਤੇਰੇ ਵਿੱਚ ਵੜ ਜਾਵੇ? ਓਹੋ, ਇੱਕ ਵਾਰੀ ਤੇਰੇ ਘਰ ਆਏਗੀ, ਮੁੜ ਕੇ ਗਲਤੀ ਕਰੇਗੀ, ਤੂੰ ਸਾਨੂੰ ਪੁੱਛ ਲਈਂ। ਜੇ ਕਰ ਉਹ ਤੇ ਆ ਗਈ ਨਾ ਸਿੱਧੀ, ਤੇ ਤੂੰ ਉਹਨੂੰ ਕੱਢ ਨਹੀਂ ਸਕਦੀ। ਜਿੰਨਾ ਤੇਰਾ ਹੱਕ ਆ, ਓਨਾ ਉਹਦਾ ਵੀ ਹੱਕ ਹੈਗਾ ਏ। ਹੈਂ? ਤੂੰ ਉਹਨੂੰ ਕੱਢਣ ਵਾਲੀ ਕੋਈ ਨੀ ਗੀ ਤੇ ਨਾ ਉਹ ਨਿਕਲ ਸਕਦੀ ਊ। ਮੈਂ ਕਹਿਣ ਡਈ ਚੱਲ ਕੋਈ ਨਾ, ਰਹਿੰਦੀ ਰਹਿ ਜਾਂਦੀ, ਵਿਗੜਦੀ ਵਿਗੜ ਜਾਂਦੀ ਐ। ਤੇ ਚਲੋ ਆਪਣਾ ਲੱਜ ਪੱਤ ਨਾਲ ਮੇਰੀ ਧੀ ਜਾਵੇ ਤੇ ਲੱਜ ਪੱਤ ਨਾਲ ਤੁਸੀਂ ਰਵੋ। ਹੈਂ? ਹਾਂ, ਆ ਜਾ। ਕਿੱਦਣ ਆਉਣੀ ਏ? ਆਪਣੇ ਦਿਓਰ ਨੂੰ ਲਈਂ ਸਮਝਾ। ਹਾਂ, ਦੋ ਕੰਨਾਂ 'ਚ ਸਿਰ ਕਰ ਦੂੰਗੀ ਮੈਂ ਉਹਦਾ ਫੜ ਕੇ। ਉਹ ਵਿਆਹੀ ਹੋਈ ਆ ਨਾ ਕਿ ਭੱਜੀ ਹੋਈ ਨੀ ਗੀ। ਤੁਸੀਂ ਉਹਦਾ ਦੋਸ਼ ਕੱਢਦੇ ਹੋ ਵੀ। ਹਾਂ, ਜੇ 100 ਬੰਦਾ ਲੈਣ ਆ ਸਕਦਾ ਨਾ, ਤੇ 50 ਤੋਰ ਵੀ ਸਕਦੇ ਨੇ। 100 ਬੰਦਾ ਆਉਂਦਾ ਲੈਣ, 200, ਤੇ 50 ਤੋਰ ਵੀ ਸਕਦੇ ਨੇ। ਹਾਂ, ਹੁਣ ਬੱਚੇ ਲੈਣ ਗਈ ਏ? ਕੋਈ ਨਾ, ਮੈਨੂੰ ਪਤਾ ਦੱਸ, ਮੈਂ ਕੱਲ ਤੱਕ ਵੀ ਵੇਖ ਲਾਂਗੀ ਤੁਹਾਨੂੰ। ਐ ਗੱਲਾਂ ਮਾਰਦੀ ਫਿਰਦੀ ਆ। ਹਾਂ, ਚੱਲ ਠੀਕ ਐ, ਆ ਜਾ। ਕਿੱਦਣ ਆਉਣੀ? ਅੱਛਾ, ਆ ਜੀਂ ਫਿਰ, ਕੱਲ ਨੂੰ ਆਏਂਗੀ, ਆ ਜੀਂ। ਚੱਲ ਠੀਕ ਐ। ਫੋਨ ਕਰਨੀ ਆ ਉਹਨੂੰ, ਉਹਦੀ ਗਵਾਂਢਣ ਨੂੰ ਕਰਨੀ ਆ। ਭੈਣ। ਹੈਲੋ।
ਹੈਲੋ, ਹਾਂਜੀ।
ਨੀ ਭੈਣ, ਆਈ ਨੀ ਕੁੜੇ ਤੂੰ?
ਉਹ ਬਸ ਨਾ, ਮੈਂ ਵੀ ਠੀਕ ਜਿਹੀ ਨਹੀਂ ਸਾਂ, ਠੰਡ ਜਿਹੀ ਦਾ ਟਾਈਮ ਹੈ ਨਾ, ਤੇ ਮੈਂ ਲੰਮੇ ਪਈ ਸਾਂ ਘਰੇ ਧੁੱਪ 'ਚ। ਅੱਜ ਮੈਂ ਕਿਤੇ ਵੀ ਨਹੀਂ ਗਈ, ਅੱਜ ਕੋਈ ਬਾਹਰ ਮੈਨੂੰ ਕੰਮ ਹੀ ਕੋਈ ਨਹੀਂ ਸੀਗਾ। ਮੈਂ ਕੰਮ ਹੋਵੇ ਨਾ ਤੇ ਫੇਰ ਮੈਂ ਆ ਜਾਂਦੀ ਹੁੰਦੀ ਆ। ਹਾਂ।
ਨੀ ਉਹ ਤੇ ਮੈਂ ਉਹਨੂੰ ਫੋਨ ਲਾਇਆ ਅੱਜ, ਮੈਂ ਵੀ ਕਹਿ ਦੇਵਾਂ, ਮੈਂ ਵੀ ਫਿਰ ਕਰੜੀ ਹੋ ਕੇ ਬੋਲੀ।
ਅਮਰਜੀਤ ਨੂੰ?
ਹਾਂ, ਮੈਂ ਵੀ ਫਿਰ ਮੇਰੇ ਜੋ ਮੂੰਹ ਚ ਆਈ ਮੈਂ ਕੀਤੀ। ਅੱਛਾ। ਹੈਂ? ਮੈਂ ਕਿਹਾ ਵੀ ਤੂੰ ਗੱਲ ਕੀ ਫੜੀ ਮੈਨੂੰ ਮੇਰੇ ਨਾਲ, ਉਹ ਵੀ ਔਖੀ ਹੋ ਕੇ ਬੋਲੀ ਨਾ। ਆਹੋ, ਫਿਰ ਮੈਂ ਵੀ
ਚੰਗਾ ਕੀਤਾ ਤੂੰ ਅੜੀਏ, ਕੋਈ ਰਾਹ ਨਹੀਂ ਦਿੰਦੇ ਉਹ।
ਅੜੀਏ ਮੈਂ ਤਾੜੀ।
ਆਹੋ।
ਹਾਂ, ਤੇ ਅੱਛਾ ਨੀ ਮੈਂ ਬਾਅਦ ਚ ਤੇਰੇ ਨਾਲ ਗੱਲ ਕਰਨੀ ਆ। ਉਹ ਮੇਰੀ ਕੁੜੀ ਤੇ ਬੱਚੇ ਲਈ ਆਉਣ ਡਈ ਆ। ਹਾਂ ਹਾਂ, ਲੈ ਆਈ ਕੁੜੇ, ਬਾਅਦ ਚ।
ਅੱਜ ਬੇਟਾ ਡਰੈਸ ਨਹੀਂ ਸੀ ਆਸ਼ੀਸ਼ ਪਾ ਕੇ ਗਏ?
ਸਕੂਲੇ ਕੋਈ ਫੰਕਸ਼ਨ ਸੀ।
ਹਾਏ ਨੀ ਤੂੰ ਕੁੜੇ ਕਿੱਧਰ ਲੈ ਆਈ ਇਹਨਾਂ ਨੂੰ?
ਮੰਮੀ, ਕਿੱਧਰ ਲੈ, ਘਰੇ ਲੈ ਆਈ ਆ ਬਸ, ਅੱਜ ਬੜੇ ਦਿਨ ਹੋ ਗਏ ਸੀਗੇ। ਨਾਨੀ, ਸਤਿ ਸ਼੍ਰੀ ਅਕਾਲ।
ਠੀਕ ਹੋ?
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅੱਜ ਕਿੰਨੇ ਦਿਨ ਹੋ ਗਏ ਮੰਮੀ ਨਹੀਂ, ਅੱਜ ਬੜੇ ਦਿਨ ਹੋ ਗਏ, ਮੇਰਾ ਮਨ ਨਹੀਂ ਸੀ ਲੱਗਦਾ।
ਬੱਚੇ ਕਿੱਧਰ ਲੈ ਆਈ ਇਹਨਾਂ ਨੂੰ?
ਚਲੋ ਪਤਾ ਆਪਾਂ
ਚੱਲ ਕੋਈ ਗੱਲ ਨਹੀਂ, ਕੋਈ ਨਾ, ਕੋਈ ਨਾ, ਤੁਸੀਂ ਬਹਵੋ, ਵੇਖੀ ਜਾਏਗੀ। ਚੱਲ, ਇਹਨੇ ਕਿਹੜੀ ਚੋਰੀ ਕੀਤੀ ਆ?
ਹਾਂ, ਚਲੋ ਉੱਧਰ ਆ ਜਾਓ।
ਬੱਚੇ ਨੇ ਆਪਣੇ, ਲੈ ਆਈ ਆ, ਕੋਈ ਗੱਲ ਨਹੀਂ।
ਚਲੋ ਉੱਧਰ।
ਇਹਨਾਂ ਨੂੰ ਖਾਣ ਪੀਣ ਨੂੰ ਦੇ ਕੁਛ।
ਹਾਂਜੀ ਮੰਮੀ, ਸੇਬ ਲਿਆਓ, ਸੇਬ ਕੱਟ ਕੇ ਦਾਂ ਆਸ਼ੀਸ਼?
ਨਹੀਂ ਨਹੀਂ, ਸ਼ੁਕਰ ਹੈ, ਚੱਲ ਕੋਈ ਨਾ, ਇਹਦੇ ਬੱਚੇ ਸੀ, ਲੈ ਆਈ ਆ, ਕੋਈ ਨਾ।
ਸਕੂਲੇ ਖਾਧਾ ਹੀ ਸੀ।
ਅੱਛਾ, ਚੱਲ ਬੈਠੋ।
ایتھے آ جا شمون، ایتھے آ جا بٹو۔
چل دے ایہناں نوں نا پانی دھانی دے، لیا ایہناں نوں ایپل کٹ کے دے۔ ہاں جی۔ اچھا۔ ویکھ لا، بچے جیہدے ہوندے نیں، بچے اوہدے ہی نیں۔ ویکھ لا، ماں نال آ گئے نیں بچے، ہے نا؟
اسیں وڈی مما کول جانا اے۔
وڈی مما کول جانا؟
شامیں چھڈ آئے وڈی مما کول۔
چپیڑاں ماراں گی منہ تے۔
ہاں، وڈی
چپ کر کے رہو۔ وڈی مما کول جانا آ۔ چل چلے جائیو جے، کوئی نہ، آؤگی۔
وڈی مما مما نالوں زیادہ پیار کردے آ۔
چل کوئی نہ، کوئی نہ، آؤگی نا تے چلے جاؤ، اوہ وی مما اے، چل کوئی گل نہیں، پر تیری ماں نوں تے لے کے نہیں جاندے۔
ہاں، بچیاں نوں جی کتے ڈریساں گندیاں ڈریساں چ۔
لے کے جانا سی، وڈی مما گھر۔
ویکھ لا۔ کہندے نیں آکھے گاں دا دل کھرے وچھے دا دل، گاں دا دل وچھے چ تے وچھے دا دل جھاڑی، اوہ گل بن گئی۔
کہندے سچ فنکشن خوش ہونا بچیاں دا۔
نانی، میں باہر کھیلن چلیا۔
جاؤ کھیل۔
چلو بیٹا،
چل آ نہیں جانا۔ کوئی نہ۔ لے نی توں مینوں تے دس جاندی۔
ممی چپ کر جاؤ بس تسیں، کوئی وی گل نہیں سی سندا پیا۔ ہن ایہناں نوں پتا تے لگے گا۔ ہن ایتھے آئے گی نا، فون آئے گا تے فون تسیں وی نہیں چکنا۔ ایہنے میرا نہیں نا چکیا، ہن ایہدا میں نہیں چکنا۔ کر لین گے، کی کرن گے۔ آندی پئی سی سکولے، میں وی دیکھ لئی سیگی جدوں اسیں اوہ
تے فیر توں اوہنوں کھوایا نہیں؟
نہیں، اوہنے نہیں سانوں دیکھیا۔
دیکھیا نہیں اوہنے؟
نہ۔
آؤگی۔
میں فٹافٹ اسیں آٹو چ بہہ گئے۔
چل توں کیہڑا دھیے ڈاکا ماریا؟ تیرے بچے سی، توں لے آئی اے نا۔ تے چل کوئی گل نہیں، آؤن گے، ویکھی جائے گی۔ جا وکھاؤ، جا دے ایہناں نوں ایپل چیر کے۔
اے لو کھاؤ۔
ہاں، چل کوئی گل نہیں۔
کی بنا کے داں سبزی چ، روٹی؟
اوہ میں تیری آنٹی نال گل کرن ڈئی ساں۔
اچھا۔
تے اوہ میں ویکھ لیا تے میں بھج تری، تے ہن تیری آنٹی نال میں گل کر لواں۔ دے توں ایہناں نوں کھوا، میں ذرا گل کراں۔
کی کھانا شمون، تسیں کی کھانا؟
میں پنیر ہی کھاؤں۔
پنیر کھاؤں گا؟ چلو پنیر بنا کے دینی آں۔
ہاں، گلی چ کھیل دے۔
کھیل لو۔ لے، اپنے آپ چ بنے کی پھردے آ۔ ہن آن گے نا ایتھے دونے جانے، تے میرے کول وی ایداں ہی بھوندے پیریں نوں واپس کر دتے تے تاں کہے کوئی۔ اک دن، دو دن کنا لحاظ کری جاؤ، اونا ہی ایہناں واسطے سر تے چڑھی جاندے سی۔ ایہناں نوں میں دساں گی ہن۔ ہن جائے گی نا بچے لین، جے میم دسے گی نا وی بچے لے گئی اوہ اپنے، تے فیر۔
وڈی مما کول جانا اے؟
نہیں جانا بیٹا، آپاں ایدھر ہی نانی گھرے ہی رہنا اے۔
میں جاؤں گا۔
آپاں نانی گھرے ہی رہنا اے۔ جو تسیں کھانا نا مینوں دس دیو، میں نانی کول منگوا داں گی۔ ہن میں بچے لے آئی آں نا، ہن ایہناں نوں جنڈی دا بھوں میں دکھاؤں گی۔ اوہ بنے کی پھردے اپنے آپ چ۔ کوئی نہ، پہلاں تے ممی نوں میں کہندی سرپنچ گھر چلدے آں۔ سرپنچ کی کہندے نیں؟ بیٹا، کسے نوں نہیں کہندی، بس تسیں چیز کھاؤ اپنی۔ آپاں بس نانی گھرے ہی رہنا، ٹھیک آ؟
نہیں، میں وڈی مما کول جانا۔
نہیں جانا بیٹا وڈی مما کول۔
میں جاؤں گا وڈی مما کول۔
جدوں وڈی مما لین آئے گی نا، وڈی مما دے کول وی نہیں جانا۔
میں جاؤں گا وہ۔
ਭੈਣ।
ਹਾਂਜੀ।
ਉਰਾਂ ਆ ਅੜੀਏ, ਗੱਲ ਸੁਣ, ਆ ਗਈ?
ਮੈਂ ਤੇ ਘਰੇ ਹੀ ਆ, ਮੈਂ ਤੈਨੂੰ ਕਿਹਾ ਸੀ ਮੈਂ ਧੁੱਪੇ ਬਾਹਰ ਘਰ ਲੰਮੇ ਪਈ ਆ। ਉਹ ਤੂੰ ਭੱਜ ਕੇ ਗਈ ਸਾਂ, ਕੁੜੀ ਤੇਰੀ ਮੁੰਡੇ ਬੱਚੇ ਲੈ ਗਈ।
ਨੀ ਆਹੋ ਨੀ, ਉਹੀ ਤੇ ਮੈਂ ਤੇਰੇ ਨਾਲ ਗੱਲ ਕਰਨ ਡਈ ਸਾਂ। ਅੜੀਏ, ਤੂੰ ਸਮਝਦੀ ਕਿਉਂ ਨੀ ਗੀ?
ਅੱਛਾ, ਅੱਛਾ, ਹਾਂ।
ਮੈਂ ਤੇਰੇ ਨਾਲ ਗੱਲ ਕਰਨ ਡਈ ਸਾਂ ਵੀ ਮੈਂ ਤੇ ਭੈਣਾ ਤੇਰੇ ਨਾਲ ਗੱਲ ਕਰਨ ਡਈ ਸਾਂ। ਹਾਂ। ਹਾਂ, ਤੇ ਉਹ ਮੇਰੀ ਕੁੜੀ ਤੇ ਭੈਣਾ ਲੈ ਆਈ ਉਹ ਬੱਚੇ।
ਅੱਛਾ।
ਹਾਂ, ਤੇ ਹੁਣ ਮੈਂ ਕੀ ਕਰਾਂ?
ਅੱਛਾ।
ਹੋਰ ਕੀ, ਤਾਂ ਹੀ ਮੈਂ ਤੇਰੇ ਨਾਲ ਗੱਲ ਕਰਨੀ। ਤੈਨੂੰ ਪਤਾ ਨਾ ਲੱਗਾ ਹੋਏਗਾ ਵੀ ਫੋਨ ਬੰਦ ਕਰਕੇ ਕਿੱਧਰ ਗਈ ਹੈ। ਮੈਂ ਤੈਨੂੰ ਦੱਸਿਆ ਤੇ ਸੀ।
ਠੀਕ ਹੈ, ਠੀਕ ਹੈ।
ਆਹੋ। ਤੇ ਚੱਲ ਮੈਂ ਪਤਾ ਕੀ ਕਿਹਾ, ਮੈਂ ਕਿਹਾ ਵੀ ਇਹਨੇ ਕਿਹੜਾ ਚੋਰੀ ਕੀਤੀ ਹੈ ਜਾਂ ਡਾਕਾ ਮਾਰਿਆ, ਬੱਚੇ ਇਹਦੇ ਹੀ ਲੈ ਆਈ।
ਆਹੋ।
ਹੈਨਾ?
ਹਾਂ, ਹਾਂ।
ਹੁਣ ਵੇਖੀ ਜਾਊਗੀ ਇਹਦਾ ਬਣਦਾ
ਚੱਲ ਕੋਈ ਨਾ, ਫਿਰ ਕੋਈ ਗੱਲ ਨਹੀਂ, ਲੈ ਗਈ ਹੈ ਤੇ ਕੋਈ ਗੱਲ ਨਹੀਂ। ਹੈ ਨਾ, ਹੁਣ ਉਹ ਆਊਗੀ ਮੇਰੇ ਕੋਲ।
ਅੱਛਾ।
ਜੋ ਆਏਗੀ, ਉਹ ਨਾ ਅਜੇ ਆਈ ਨੀ ਗੀ ਉੱਥੋਂ।
ਅੱਛਾ, ਅੱਛਾ।
ਉੱਥੇ ਹੁਣ ਉਹ ਮਾਸਟਰਾਣੀਆਂ ਨੂੰ ਕਹਿ ਕੇ ਆਊਗੀ ਵੀ ਨਿਆਣੇ ਦਿਓ, ਦਿੱਤੇ ਤੁਸੀਂ ਕਿਉਂ ਨੇ, ਦਿਆ ਨਾ ਕਰੋ ਅੱਗੋਂ ਤੋਂ। ਹੁਣ ਉਹਨਾਂ ਨੂੰ ਕੀ ਪਤਾ ਹੋਵੇ, ਹੁਣ ਆਂਹਦੇ ਦੀ ਇਹ ਮਾਂ ਸੀ, ਉਹਨਾਂ ਦੇ ਦਿੱਤੇ।
ਆਹੋ।
ਮਾਂ ਨੂੰ ਕਿਹਾ, ਮਾਂ ਨੂੰ ਦਿਓ, ਪਿਓ ਨੂੰ ਦਿਓ, ਚਾਚਾ ਤਾਇਆ ਆਵੇ ਉਹਨੂੰ ਦਿਓ।
ਹਾਂਜੀ, ਹਾਂਜੀ, ਹਾਂਜੀ।
ਹੈਂ? ਤੇ ਉਹ ਹੁਣ ਕਹਿ ਕੇ ਆਊਗੀ, ਅਜੇ ਆਈ ਨੀ ਗੀ। ਹੁਣ ਉਹਨੇ ਕਹਿ ਦੇਣਾ ਵੀ ਨਿਆਣੇ ਸਾਡੇ ਦਿੱਤੇ ਕਿਉਂ, ਤੇ ਉਹਨੇ ਕਹਿਣਾ ਉਹਨਾਂ ਦੀ ਮਾਂ ਸੀਗੀ, ਅਸੀਂ ਦੇ ਦਿੱਤੇ। ਹੁਣ ਉਹ ਸਾਰੀ ਗੱਲ ਕਰਕੇ ਆਊਗੀ ਉਹਨਾਂ ਦੇ ਨਾਲ। ਚੱਲ ਕੋਈ ਨਾ।
ਮੇਰੀ ਗੱਲ ਸੁਣ ਜਰਾ।
ਹਾਂ।
ਮੈਂ ਦੱਸ ਦਿੱਤਾ ਉਹਨੂੰ।
ਹਾਂ।
ਮੈਂ ਕਿਹਾ ਵੀ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ। ਹੁਣ ਮੈਂ ਨਾ, ਹੁਣ ਵੇਖੀਂ ਇਹਨਾਂ ਨਾਲ ਕਰਨ ਕੀ ਵਾਲੀ ਆਂ। ਵੇਖੀਂ ਹੁਣ ਤੂੰ।
ਇਹ ਨਿਆਣਿਆਂ ਨੇ ਰਹਿਣਾ ਨਹੀਂ ਤੁਹਾਡੇ ਕੋਲ।
ਨਹੀਂ, ਰਹਿ ਜਾਣਗੇ।
ਨਹੀਂ ਰਹਿਣਾ ਅੜੀਏ, ਉਹਨਾਂ ਨੇ ਰਹਿਣਾ ਇੱਥੇ ਖੁੱਲੇ ਨਿਆਣੇ ਤਾਈ ਤਾਏ ਨਾਲ, ਇੰਨਾ ਉਹ ਤਾਈ ਨਾਲ ਪਿਆਰ ਕਰਦੇ ਆ, ਦਾਦੀ ਨਾਲ।
ਅੱਛਾ, ਅੱਛਾ।
ਉਹਨਾਂ ਰਹਿਣਾ ਕੋਈ ਨਹੀਂ ਨਿਆਣਿਆਂ ਨੇ।
ਅੱਛਾ।
ਚੱਲ ਆ ਗਈ।
ਹਾਂ ਭੈਣ, ਫਿਰ ਚੱਲ ਠੀਕ ਹੈ, ਹੈਂ?
ਅੱਛਾ, ਕੋਈ ਨਾ।
ਉਹਨਾਂ ਤੇ ਤੇਰੀ ਵੀ ਕੋਈ ਨੀ ਗੀ ਮੰਨੀ ਹੈਗੀ।
ਹਾਂ।
ਤੇ ਚੱਲ ਕੋਈ ਨਾ, ਠੀਕ ਹੈ ਫਿਰ ਤੂੰ, ਹੈ ਨਾ?
ਹਾਂ।
ਫਿਰ ਕੱਲ ਨੂੰ ਹੀ ਆਵੀਂ ਤੂੰ।
ਮੈਂ ਨਹੀਂ, ਅੱਜ ਨਹੀਂ ਆਉਂਦੀ ਮੈਂ।
ਕੱਲ ਨੂੰ ਹੀ ਆਵੀਂ।
ਹਾਂ, ਚੱਲ ਠੀਕ ਹੈ।
ਹਾਏ ਨੀ, ਵਿੱਚ ਉਹਦਾ ਤੇ ਫੋਨ ਆਉਣ ਡਿਆ। ਮੈਂ ਵੀ ਕੋਈ ਨਹੀਂ ਚੁੱਕਣਾ, ਮੈਂ ਵੀ ਨਹੀਂ ਚੁੱਕਣਾ ਹੈਗਾ। ਮੈਂ ਕਿਉਂ ਚੁੱਕਾਂ ਇਹਦਾ ਫੋਨ? ਚੰਗਾ ਫਿਰ ਮੈਂ ਵੀ ਇਹਦਾ ਫੋਨ ਅੱਜ ਚੁੱਕਣਾ ਕੋਈ ਨੀ ਗਾ। ਕੱਲ ਨੂੰ ਆਊਗੀ ਨਾ ਤੇ ਫਿਰ ਵੇਖੀਂ ਇਹਦੇ ਨਾਲ ਮੈਂ ਘਰ ਦੀ।